ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮੇਰੀ ਸਿਸਟਰ ਦਾ ਬਰਥਡੇ। ਲਓ ਜੀ, ਇੱਧਰ ਆਪਾਂ ਨੇ ਕੇਕ ਲਿਆਂਦਾ, ਸਰਪ੍ਰਾਈਜ਼ ਕੇਕ ਹੈ ਜੀ ਇਹ ਵੀ। ਤੇ ਮੈਂ ਤੇ ਮੇਰੀ ਭਾਬੀ ਨੇ ਮਿਲ ਕੇ ਅਸੀਂ ਦੋਨਾਂ ਨੇ ਉਹਨਾਂ ਨੂੰ ਸਰਪ੍ਰਾਈਜ਼ ਦਿੱਤਾ। ਉਹਨਾਂ ਨੂੰ ਸਪੈਸ਼ਲੀ ਘਰ ਬੁਲਾਇਆ ਤੇ ਉਹ ਇੱਦਾਂ ਹੀ ਆ ਗਏ ਘਰੇ ਤੇ ਗੁਰਦੁਆਰਾ ਸਾਹਿਬ ਆਏ ਹੋਏ ਸੀਗੇ ਤੇ ਅਸੀਂ ਸਾਰਿਆਂ ਨੇ ਖੂਬ ਇੰਜੋਏ ਕੀਤਾ। ਤੇ ਲਓ ਜੀ, ਆਪਾਂ ਕਰਨ ਲੱਗੇ ਹਾਂ ਜੀ ਕੇਕ ਦੀ ਕਟਿੰਗ। ਤੇ ਮੇਰਾ ਮੰਨਣਾ ਸੀਗਾ ਕਿ ਵੀ ਕਦੇ ਉਹਨੇ ਮੇਰੀ ਮੰਮੀ ਨਾਲ ਮਤਲਬ ਕਿ ਸੈਲੀਬ੍ਰੇਟ ਨਹੀਂ ਕੀਤਾ, ਇਸ ਕਰਕੇ ਅਸੀਂ ਕੇਕ ਨੂੰ ਮੰਮੀ ਨਾਲ ਸੈਲੀਬ੍ਰੇਟ ਕਰਨਾ ਸੀਗਾ ਜਨਮ ਦਿਨ। ਤੇ ਜ਼ਰੂਰੀ ਸੀਗਾ, ਇਹ ਲਮਹੇ ਜ਼ਰੂਰੀ ਹੈ ਜੀ ਆਪਣੀ ਜ਼ਿੰਦਗੀ ਦੇ ਜਿਹੜੇ ਪਾਰਟ ਨੇ, ਇਹ ਵੀ ਬਹੁਤ ਜ਼ਰੂਰੀ ਨੇ, ਇਹਨਾਂ ਨੂੰ ਵੀ ਕਦੇ ਕਦੇ ਇੰਜੋਏ ਕਰ ਲੈਣਾ ਚਾਹੀਦਾ ਹੈ ਜੀ। ਲਓ ਜੀ, ਇੱਧਰ ਸਾਡੀ ਛੋਟੀ ਜਿਹੀ ਪਾਰਟੀ, ਮਠਿਆਈ ਦਾ ਡੱਬਾ, ਕੇਕ ਤੇ ਸਮੋਸੇ ਤੇ ਜੂਸ, ਤੇ ਇੰਨੇ ਕੁ ਨਾਲ ਅਸੀਂ ਬਰਥਡੇ ਸੈਲੀਬ੍ਰੇਟ ਕਰ ਲਿਆ। ਉਹਨਾਂ ਦੀ ਰੂਹ ਖੁਸ਼ ਕਰਤੀ ਤੇ ਆਪਣੀ ਵੀ ਰੂਹ ਖੁਸ਼ ਕਰ ਲਈ ਤੇ ਸਿਸਟਰ ਦਾ ਬਰਥਡੇ ਵੀ ਸੈਲੀਬ੍ਰੇਟ ਹੋ ਗਿਆ ਮੰਮੀ ਦੇ ਨਾਲ। ਤੇ ਲਓ ਜੀ, ਇੱਧਰ ਲੱਗੇ ਹੁਣ ਆਪਾਂ ਮੰਮੀ ਨੂੰ ਬੁਲਾ ਕੇ ਆਪਾਂ ਕੇਕ ਦੀ ਕਟਿੰਗ ਕਰਨ ਲੱਗੇ ਹਾਂ। ਤੇ ਦੇਖੋ ਸਾਡਾ ਨੰਨੂ ਜੀ, ਉਹਦੀ ਨਿਗਾਹ ਜਮੇ ਕੇਕ ਦੇ ਉੱਤੇ ਉੱਤੇ ਹੈ ਜੀ। ਤੇ ਲਓ ਜੀ, ਹੁਣ ਆਪਾਂ ਕੱਟਣ ਲੱਗੇ ਕੇਕ। ਤੇ ਲਓ ਜੀ, ਇੱਧਰ ਮੇਰੀ ਮੰਮੀ ਆ ਗਏ ਤੇ ਕੇਕ ਨੂੰ ਕੱਟ ਕੇ ਆਪਾਂ ਕਰਦੇ ਹਾਂ ਜੀ ਪੂਰਾ ਪੂਰਾ ਇੰਜੋਏ। ਤੇ ਤੁਸੀਂ ਵੀ ਕਰੇ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖ ਕੇ ਜਾਇਓ ਜੀ, ਬਲੈਸਿੰਗ ਆਪਣੀ ਜ਼ਰੂਰ ਦੇ ਕੇ ਜਾਇਓ ਜੀ। ਲਓ ਜੀ, ਸਾਰਿਆਂ ਨੇ ਇੰਜੋਏ ਕੀਤਾ ਹੈ ਜੀ ਅਸੀਂ। ਤੇ ਇੱਧਰ ਮੇਰੀ ਭਾਬੀ ਹੋਣੀ ਤੇ ਮੰਮੀ ਹੈ ਜੀ ਮੇਰੀ, ਤੇ ਮੰਮੀ ਨੇ ਸਾਨੂੰ ਸਾਰਿਆਂ ਨੂੰ ਪੈਸੇ ਦਿੱਤੇ ਤੇ ਸਾਰਿਆਂ ਨੂੰ ਪਿਆਰ ਦਿੱਤਾ, ਆਪਣੀ ਰਿਸਪੈਕਟ, ਆਪਣਾ ਦਿਲ ਦੀ ਆਸ਼ੀਰਵਾਦ ਦਿੱਤਾ। ਤੇ ਲਓ ਜੀ, ਦੇਖੋ, ਲਓ ਜੀ, ਆਪਾਂ ਸਾਰੇ ਜਣੇ ਕੇਕ ਨੂੰ ਤੇ ਬਰਥਡੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਤੇ ਨਾਲ ਦੀ ਨਾਲ ਇਹਨਾਂ ਨੂੰ ਅਸੀਂ ਕੁਛ ਨਾ ਕੁਛ ਅਸੀਂ ਮਜ਼ਾਕ ਵੀ ਕਰ ਰਹੇ ਸੀਗੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਇੰਜੋਏ। ਤੇ ਸਾਰੇ ਜਣੇ ਆਪਾਂ ਇਕੱਠੇ ਹੋ ਕੇ ਸਾਰੇ ਭੈਣ ਭਰਾਵਾਂ ਨੇ ਸ਼ਗਨ ਦਿੱਤਾ, ਕਿਉਂਕਿ ਮੇਰੀ ਸਿਸਟਰ ਸਾਰਿਆਂ ਤੋਂ ਛੋਟੀ ਹੈ ਜੀ ਇਹ। ਤੇ ਇੱਧਰ ਮੇਰਾ ਬ੍ਰਦਰ ਆ ਗਿਆ ਜੀ ਤੇ ਉਹਨਾਂ ਨੇ ਕਿਤੇ ਜਾਣਾ ਸੀਗਾ। ਤੇ ਲਓ ਜੀ, ਤੇ ਇਹ ਮੇਰੀ ਛੋਟੀ ਭਾਬੀ ਹੈ ਜੀ। ਅਸੀਂ ਆਪਣੇ ਘਰ ਦੇ ਵਿੱਚ ਹੀ, ਮੇਰੇ ਪੇਕਿਆਂ ਦੇ ਵਿੱਚ ਅਸੀਂ ਸੈਲੀਬ੍ਰੇਟ ਕੀਤਾ ਹੈ ਜੀ। ਤੇ ਉਸ ਦਿਨ ਗਰਮੀ ਬਹੁਤ ਸੀਗੀ ਤੇ ਇੱਕ ਲਾਈਟ ਨਹੀਂ ਸੀਗੀ, ਹਨੇਰੀ ਆ ਕੇ ਹਟੀ ਸੀਗੀ, ਇਸ ਕਰਕੇ। ਤੇ ਲਓ ਜੀ, ਮੈਂ ਵੀ ਦੋਹਾਂ ਨੂੰ ਖਵਾਇਆ ਤੇ ਇੰਜੋਏ ਕਰਵਾਇਆ, ਬਹੁਤ ਵਧੀਆ ਲੱਗਿਆ ਤੇ ਦਿਲ ਨੂੰ ਸਕੂਨ ਜਿਹਾ ਮਿਲਿਆ ਜੀ। ਇੱਕ ਮੈਮਰੀ ਟਾਈਪ 'ਚ ਹੋ ਗਿਆ ਜੀ। ਇੱਧਰ ਆ ਗਈ ਜੀ ਮੇਰੀ ਵੱਡੀ ਭਾਬੀ। ਤੇ ਇੱਕ ਮੈਮਰੀ ਹੈ ਜੀ ਸਾਡੀ ਲਾਈਫ ਦੀ, ਕਿਉਂਕਿ ਅਸੀਂ ਇਹ ਚੀਜ਼ਾਂ ਜ਼ਿਆਦਾ ਬਲੀਵ ਨਹੀਂ ਸੀ ਪਹਿਲਾਂ ਕਰਦੇ, ਤੇ ਹੁਣ ਥੋੜ੍ਹਾ ਜਿਹਾ ਸੀਗਾ ਵੀ ਚਲੋ ਆਪਾਂ ਚੈਨਲ ਵੀ ਹੈ, ਸਭ ਕੁਛ ਹੈ, ਤੇ ਆਪਾਂ ਸੈਲੀਬ੍ਰੇਟ ਆਪਾਂ ਨੂੰ ਕਰਨਾ ਵੀ ਚਾਹੀਦਾ ਹੈ ਜੀ। ਲਓ ਜੀ, ਇੱਧਰ ਆ ਗਈ ਜੀ ਮੇਰੀ ਭਾਬੀ ਤੇ ਮੇਰੀ ਭਤੀਜੀ, ਇਹਨਾਂ ਨੇ ਅਸੀਂ ਮਿਲ ਕੇ ਸਾਰਿਆਂ ਨੇ ਸੈਲੀਬ੍ਰੇਟ ਕੀਤਾ। ਤੇ ਉਸ ਤੋਂ ਬਾਅਦ ਫਿਰ ਮੇਰੀ ਵਾਰੀ ਆਊਗੀ ਜੀ, ਉਸ ਤੋਂ ਬਾਅਦ ਫਿਰ ਇਹਨਾਂ ਦੇ ਬੱਚਿਆਂ ਦੀ ਵਾਰੀ ਆਊਗੀ। ਤੇ ਵੀਡੀਓ ਨੂੰ ਪੂਰਾ ਪੂਰਾ ਕੀਤਾ ਜੀ ਇੰਜੋਏ। ਤੇ ਮੱਖੀਆਂ ਵੀ ਸੀਗੀਆਂ ਉੱਥੇ, ਸਾਰੇ ਜਣੇ ਮੱਖੀਆਂ ਵੀ ਹਟਾ ਰਹੇ ਨੇ ਤੇ ਜ਼ਿਆਦਾ ਅਜੀਬ ਲੱਗ ਰਿਹਾ ਜੀ।
ਤੇ ਬੱਚੇ ਸਾਰੇ ਜਣੇ ਹਟਾ ਰਹੇ ਨੇ ਵੀ ਉੱਪਰ ਕੋਈ ਮੱਖੀ ਨਾ ਬੈਠ ਜੇ। ਤੇ ਉਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਮੇਰੀ ਬੇਟੀ, ਅਸੀਂ ਸਾਰੇ ਜਣੇ ਗਏ ਹੋਏ ਸੀਗੇ ਮੇਰੇ ਪੇਕਿਆਂ ਦੇ ਘਰ ਹੀ। ਤੇ ਲਓ ਜੀ, ਅਸੀਂ ਕਰਦੇ ਹਾਂ ਜੀ ਇੰਜੋਏ ਪੂਰਾ। ਤੇ ਤੁਸੀਂ ਵੀ ਇੰਜੋਏ ਕਰਿਆ ਕਰੋ ਜੀ, ਸਾਰੇ ਭੈਣ ਭਰਾ ਮਿਲ ਕੇ ਇੱਕ ਦੂਜੇ ਭੈਣ ਭਰਾ ਨੂੰ ਸਰਪ੍ਰਾਈਜ਼ ਦਿਆ ਕਰੋ। ਸਰਪ੍ਰਾਈਜ਼ ਕੇਕ ਵਗੈਰਾ ਇੱਦਾਂ ਔਡਰ ਕਰ ਲਿਆ ਕਰੋ ਜੀ, ਇਕੱਠੇ ਹੋ ਕੇ ਇੰਜੋਏ ਕਰਿਆ ਕਰੋ ਜੀ ਸਾਰੇ ਜਣੇ। ਤੇ ਇਹੀ ਟਾਈਮ ਹੁੰਦਾ ਹੈ ਜੀ ਥੋੜ੍ਹਾ ਜਿਹਾ ਆਪਾਂ ਨੂੰ ਸੈਲੀਬ੍ਰੇਸ਼ਨ ਦਾ, ਤੇ ਨਾਲ ਨਾਲ ਵਧੀਆ ਲੱਗਦੀਆਂ ਜੀ ਚੀਜ਼ਾਂ। ਤੇ ਇੱਧਰ ਸਾਡੇ ਕੈਮਰੇ ਦੇ ਕਿਸੇ ਨੂੰ ਪਰਵਾਹ ਨਹੀਂ ਜੀ, ਸਾਰੇ ਜਣੇ ਮੂਹਰੇ ਦੀ ਨਿਕਲੀ ਜਾਂਦੇ ਨੇ ਇਸ ਕਰਕੇ। ਤੇ ਕੋਈ ਨਹੀਂ, ਚਲੋ ਸਾਰੇ ਜਣੇ ਇੰਜੋਏ ਕਰ ਰਹੇ। ਇੱਧਰ ਮੇਰਾ ਪੁੱਤ ਆ ਗਿਆ ਜੀ ਛੋਟਾ ਜਿਹਾ, ਤੇ ਬਹੁਤ ਲਾਡਲਾ ਹੈ ਜੀ ਸਾਨੂੰ ਇਹ, ਤੇ ਇਹ ਵੀ ਪੂਰਾ ਇੰਜੋਏ ਕਰ ਰਿਹਾ। ਤੇ ਖੁਸ਼ੀ ਬਹੁਤ ਹੋਈ ਇਸ ਚੀਜ਼ ਦੀ, ਤੇ ਉਹਨਾਂ ਤੇ ਖੁਸ਼ੀ ਬਹੁਤ ਇੰਜੋਏ ਕੀਤਾ ਜੀ, ਜਾਣੀ ਕਿ ਸਾਰਿਆਂ ਨੂੰ ਸ਼ਗਨ ਵਗੈਰਾ ਦਿੱਤਾ। ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.